ਪਿਸ਼ਾਵਰ ਦੇ ਇਲਾਕੇ ਵਿੱਚ ਗੁਰੂ ਘਰ ਵਿੱਚ ਵਿਸ਼ਵਾਸ ਰੱਖਣ ਵਾਲਾ ਇੱਕ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਘਰਦਿਆਂ ਨੇ ਜੋਗਾ ਰੱਖਿਆ। ਉਹ ਬਹੁਤ ਪਿਆਰਾ ਬੱਚਾ ਸੀ। ਜਦੋਂ ਉਹ ਚਾਰ ਪੰਜ ਸਾਲ ਦਾ ਹੋਇਆ ਤਾਂ ਉਹਨਾਂ ਦੇ ਪਰਿਵਾਰ ਵਿੱਚ ਇੱਕ ਘਟਨਾ ਵਾਪਰੀ। ਉਹਨਾਂ ਦੇ ਰਿਸ਼ਤੇਦਾਰਾਂ ਵਿੱਚੋਂ ਇੱਕ ਬੀਬੀ, ਜੋ ਕਿ ਭਾਈ ਜੋਗੇ ਜੀ ਦੀ ਚਾਚੀ ਲੱਗਦੀ ਸੀ, ਕਿਸੇ ਪਿੰਡੋਂ ਟਾਂਗੇ ਤੇ ਆ ਰਹੀ ਸੀ। ਟਾਂਗੇ ਵਾਲਾ ਪਠਾਣ ਸੀ। ਰਸਤਾ ਸੁੰਨਮਸਾਨ ਬਿਆਬਾਨ ਹੋਣ ਕਰਕੇ ਆਵਾਜਾਈ ਬਹੁਤ ਘੱਟ ਸੀ। ਰਸਤੇ ਵਿੱਚ ਉਸ ਪਠਾਣ ਦੀ ਨੀਅਤ ਖਰਾਬ ਹੋ ਗਈ। ਉਸ ਨੇ ਗੱਲਾਂ-ਗੱਲਾਂ ਵਿੱਚ ਉਸ ਬੀਬੀ ਨੂੰ ਕਈ ਪ੍ਰਕਾਰ ਦੇ ਝਾਂਸੇ ਦੇਣੇ ਸ਼ੁਰੂ ਕਰ ਦਿੱਤੇ, ਪਰ ਉਹ ਬੀਬੀ ਨੇ ਉਸ ਦੇ ਕੋਝੇ ਮਨਸੂਬਿਆਂ ਨੂੰ ਨਾਪ ਹੀ ਲਿਆ ਸੀ। ਉਸ ਨਾਲ ਬਦਤਮੀਜ਼ੀ ਕਰਨੀ ਚਾਹੀ। ਉਹ ਸਿਦਕੀ ਬੀਬੀ ਨੇ ਕਲਗੀਧਰ ਪਿਤਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਇਹ ਦੁਸ਼ਟ ਤੋਂ ਮੇਰੀ ਪੱਤ ਦੀ ਰੱਖਿਆ ਕਰੋ। ਜਦੋਂ ਪਠਾਣ ਮਾੜੀ ਨੀਅਤ ਨਾਲ ਬੀਬੀ ਵੱਲ ਵਧਿਆ ਤਾਂ ਕੋਲੋਂ ਹੀ ਝਾੜੀਆਂ ਵਿੱਚੋਂ ਇੱਕ ਸੱਪ ਨਿਕਲ ਕੇ ਉਸਦੇ ਪੈਰ ਤੇ ਆ ਲੜਿਆ ਤੇ ਉਹ ਪਠਾਣ ਥਾਂ ਤੇ ਹੀ ਆਪਣਾ ਸਰੀਰ ਤਿਆਗ ਗਿਆ। ਉਸ ਸਮੇਂ ਹੀ ਕਿਧਰੋਂ ਇੱਕ ਟਾਂਗੇ ਵਾਲਾ ਹੋਰ ਆ ਰਿਹਾ ਸੀ ਤੇ ਬੀਬੀ ਨੇ ਆਪਣੀ ਸਾਰੀ ਇਹ ਕਹਾਣੀ ਉਸ ਟਾਂਗੇ ਵਾਲੇ ਨੂੰ ਸੁਣਾਈ ਤਾਂ ਉਸ ਟਾਂਗੇ ਵਾਲੇ ਨੇ ਉਸ ਬੀਬੀ ਨੂੰ ਉਸਦੇ ਪਿੰਡ ਸਹੀ ਸਲਾਮਤ ਪਹੁੰਚਾ ਦਿੱਤਾ। ਬੀਬੀ ਨੇ ਘਰ ਪਹੁੰਚ ਕੇ ਸਾਰੀ ਵਾਰਤਾ ਸੁਣਾਈ। ਇਹ ਖ਼ਬਰ ਸਾਰੇ ਰਿਸ਼ਤੇਦਾਰਾਂ ਵਿੱਚ ਫੈਲ ਗਈ ਸੀ। ਬੀਬੀ ਜਦੋਂ ਇਹ ਵਾਰਤਾ ਸੁਣਾ ਰਹੀ ਸੀ ਤਾਂ ਜੋਗਾ ਵੀ ਕੋਲ ਖੜ੍ਹਾ ਸਾਰਾ ਕੁਝ ਸੁਣ ਰਿਹਾ ਸੀ। ਮੈਨੂੰ ਡਰ ਦੇ ਕਾਰਨ ਕੁਝ ਪਤਾ ਨਹੀਂ ਸੀ ਕਿੱਧਰੋਂ ਸੱਪ ਆਇਆ ਜਾਂ ਉਹ ਟਾਂਗੇ ਵਾਲਾ ਕਿੱਧਰੋਂ ਆਇਆ ਜੋ ਮੈਨੂੰ ਦੁਬਾਰਾ ਘਰ ਛੱਡ ਕੇ ਚਲਾ ਗਿਆ। ਭਾਈ ਜੋਗੇ ਨੇ ਕਿਹਾ, ਐਸੇ ਗੁਰੂ ਜੀ ਦੇ ਦਰਸ਼ਨ ਮੈਂ ਵੀ ਜ਼ਰੂਰ ਕਰਾਂਗਾ, ਮੈਨੂੰ ਹੁਣੇ ਲੈ ਚੱਲੋ ਗੁਰੂ ਕੋਲ। ਉਹ ਜਿੱਦ ਕਰਨ ਲੱਗ ਪਿਆ। ਮਾਂ-ਬਾਪ ਨੇ ਸਮਝਾਇਆ, ਕੁਝ ਹੀ ਦਿਨਾਂ ਬਾਅਦ ਹੋਲੇ ਮਹੱਲੇ ਦਾ ਤਿਉਹਾਰ ਆ ਰਿਹਾ ਹੈ, ਫਿਰ ਅਸੀਂ ਸਾਰੇ ਸ੍ਰੀ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਜ਼ਰੂਰ ਚੱਲਾਂਗੇ। ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦਾ ਤਿਉਹਾਰ ਨੇੜੇ ਆ ਗਿਆ ਤੇ ਪਿਸ਼ਾਵਰ ਦੀ ਸੰਗਤ ਇਕੱਠੀ ਹੋ ਕੇ ਸੰਘ ਦੇ ਰੂਪ ਵਿੱਚ ਆਪਣੇ ਆਪਣੇ ਪਿੰਡਾਂ ਤੋਂ ਚੱਲ ਪਈ। ਉਸੇ ਸੰਘ ਵਿੱਚ ਜੋਗਾ ਅਤੇ ਉਸਦੇ ਮਾਤਾ-ਪਿਤਾ ਵੀ ਗੁਰੂ ਦਸ਼ਮੇਸ਼ ਪਿਤਾ ਜੀ ਦੇ ਦਰਸ਼ਨਾਂ ਲਈ ਚੱਲ ਪਏ। ਸਾਰੀ ਸੰਗਤ ਪੜਾਅ ਕਰਦੀ ਹੋਈ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਈ। ਭਾਈ ਜੋਗਾ ਵੀ ਬਾਲ ਅਵਸਥਾ ਵਿੱਚ ਸਨ ਤੇ ਮਾਂ-ਬਾਪ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਅਨੰਦਪੁਰ ਸਾਹਿਬ ਪਹੁੰਚ ਕੇ ਭਾਈ ਜੋਗਾ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤਾਂ ਕਲਗੀਧਰ ਪਿਤਾ ਜੀ ਨੇ ਪੁੱਛਿਆ, ਕਾਕਾ, ਤੇਰਾ ਨਾਂ ਕੀ ਹੈ?
ਤਾਂ ਜੋਗਾ ਬੋਲਿਆ, "ਮੇਰਾ ਨਾਮ ਜੋਗਾ।" ਭਾਈ ਜੋਗਾ ਜੀ ਨੇ ਤੋਤਲੀ ਜ਼ਬਾਨ ਵਿੱਚ ਸਹਿਜ ਸੁਭਾਅ ਹੀ ਉੱਤਰ ਦਿੱਤਾ। ਗੁਰੂ ਜੀ ਨੇ ਦੂਸਰਾ ਬਚਨ ਕੀਤਾ, "ਤੂੰ ਕਿਸ ਜੋਗਾ?" ਤਾਂ ਜੋਗੇ ਨੇ ਉੱਤਰ ਦਿੱਤਾ, "ਮੈਂ ਗੁਰੂ ਜੋਗਾ।" ਬਾਲਕ ਭਾਈ ਜੋਗੇ ਪਾਸੋਂ ਐਸਾ ਬਚਨ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਬਹੁਤ ਪ੍ਰਸੰਨ ਹੋ ਗਏ ਤੇ ਕਿਹਾ, "ਜੋਗਿਆ, ਜੇ ਤੂੰ ਗੁਰੂ ਜੋਗਾ ਹੈ ਤਾਂ ਅੱਜ ਤੋਂ ਗੁਰੂ ਤੇਰੇ ਜੋਗਾ ਹੋਇਆ।" ਤੇ ਗੁਰੂ ਜੀ ਨੇ ਸਿਰ ਤੇ ਪਿਆਰ ਦੇ ਕੇ ਬਾਲਕ ਜੋਗੇ ਨੂੰ ਨਿਹਾਲੋ ਨਿਹਾਲ ਕਰ ਦਿੱਤਾ ਤੇ ਗੁਰੂ ਜੀ ਕਹਿਣ ਲੱਗੇ, "ਅੱਛਾ, ਫਿਰ ਅਸੀਂ ਤੈਨੂੰ ਤੇਰੇ ਮਾਪਿਆਂ ਦੇ ਨਾਲ ਤੇਰੇ ਪਿੰਡ ਜਾਣ ਨਹੀਂ ਦੇਣਾ।" ਤਾਂ ਭਾਈ ਜੋਗਾ ਕਹਿਣ ਲੱਗਾ, "ਨਾ ਜਾਣ ਦਿਓ ਜੀ, ਮੈਂ ਇੱਥੇ ਹੀ ਹੁਣ ਰਹਾਂਗਾ, ਸੇਵਾ ਕਰਾਂਗਾ ਤੇ ਖੇਡਾਂਗਾ।" ਇਹ ਉੱਤਰ ਬਾਲਕ ਜੋਗੇ ਦੇ ਮੂੰਹੋਂ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋਏ। ਹੁਣ ਭਾਈ ਜੋਗਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਸੇਵਾ ਕਰਨ ਤੇ ਵਿੱਦਿਆ ਪ੍ਰਾਪਤ ਕਰਨ ਲੱਗਾ। ਕੁਝ ਸਮਾਂ ਪਿੱਛੋਂ ਪਿਸ਼ਾਵਰ ਦੀ ਸੰਗਤ ਵਾਪਸ ਮੁੜਨ ਲੱਗੀ ਤਾਂ ਭਾਈ ਜੋਗਾ ਜੀ ਦੇ ਮਾਂ-ਬਾਪ ਵੀ ਵਾਪਸ ਘਰ ਜਾਣ ਨੂੰ ਤਿਆਰ ਹੋ ਗਏ ਤੇ ਉਹਨਾਂ ਨੇ ਜੋਗੇ ਨੂੰ ਵੀ ਨਾਲ ਚੱਲਣ ਲਈ ਕਿਹਾ, ਪਰ ਉਸਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ ਕਿ ਮੈਂ ਨਹੀਂ ਜਾਣਾ, ਮੈਂ ਤਾਂ ਹੁਣ ਗੁਰੂ ਘਰ ਵਿੱਚ ਹੀ ਰਹਾਂਗਾ। ਮਾਂ-ਬਾਪ ਇਹ ਸੁਣ ਕੇ ਬਹੁਤ ਹੈਰਾਨ ਹੋ ਗਏ ਕਿ ਗੁਰੂ ਜੀ ਨੇ ਸੁਭਾਵਿਕ ਹੀ ਇਹ ਗੱਲ ਕੀਤੀ ਸੀ ਕਿ ਬੱਚੇ ਦੇ ਮਨ ਨੂੰ ਲੱਗ ਗਈ। ਮਾਪਿਆਂ ਨੇ ਬਹੁਤ ਜ਼ੋਰ ਲਾਇਆ, ਪਰ ਭਾਈ ਜੋਗਾ ਮਾਂ-ਬਾਪ ਨਾਲ ਪਿੰਡ ਵਾਪਸ ਜਾਣ ਲਈ ਤਿਆਰ ਨਾ ਹੋਇਆ। ਉਹ ਸ੍ਰੀ ਅਨੰਦਪੁਰ ਸਾਹਿਬ ਹੀ ਰਹਿਣ ਲੱਗਾ। ਤੇ ਜੋਗਾ ਸ੍ਰੀ ਅਨੰਦਪੁਰ ਸਾਹਿਬ ਹੀ ਹੁਣ ਰਹਿਣ ਲੱਗ ਪਿਆ। ਸਮੇਂ ਨੇ ਆਪਣੀ ਚਾਲ ਤੁਰੇ ਜਾਣਾ ਹੈ, ਇਹ ਰੋਕਿਆਂ ਕਦੇ ਨਹੀਂ ਰੁਕਦਾ। ਸਮੇਂ ਦੇ ਨਾਲ-ਨਾਲ ਹੀ ਮਨੁੱਖ ਦੀ ਉਮਰ ਵੱਧਦੀ ਹੈ। ਅੱਜ ਦਾ ਬਾਲਕ ਕੱਲ੍ਹ ਦਾ ਗੱਭਰੂ ਤੇ ਪਰਸੋਂ ਦਾ ਬਿਰਧ, ਇਉਂ ਕਾਲ ਚੱਕਰ ਚੱਲਦਾ ਰਹਿੰਦਾ ਹੈ। ਭਾਈ ਜੋਗਾ ਜੀ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਰਹਿੰਦਾ ਹੋਇਆ ਹੁਣ ਜਵਾਨ ਹੋ ਗਿਆ ਸੀ। ਇਸੇ ਸਮੇਂ ਦੌਰਾਨ ਭਾਈ ਜੋਗਾ ਦੇ ਮਾਂ-ਬਾਪ ਕਦੀ ਆਪਣੇ ਬੱਚੇ ਨੂੰ ਮਿਲਣ ਲਈ ਅਨੰਦਪੁਰ ਆ ਜਾਂਦੇ ਤੇ ਕਈ ਵਾਰ ਭਾਈ ਜੋਗਾ ਜੀ ਵੀ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਪਿਸ਼ਾਵਰ ਆਪਣੇ ਪਿੰਡ ਆਪਣੇ ਮਾਪਿਆਂ ਨੂੰ ਮਿਲ ਆਉਂਦਾ ਸੀ। ਹੁਣ ਬਾਲਕ ਜੋਗਾ ਜਵਾਨ ਗੱਭਰੂ ਹੋ ਚੁੱਕਿਆ ਸੀ। ਮੁੱਛ ਫੁੱਟ ਆਈ ਸੀ, ਦਾੜ੍ਹੀ ਅਜੇ ਨਹੀਂ ਸੀ ਉੱਭਰੀ। ਜੋਗਾ ਬਹੁਤ ਹੀ ਸੁੰਦਰ ਤੇ ਜਵਾਨ ਨਿਕਲਿਆ। ਸੱਚੇ ਸਤਿਗੁਰੂ ਜੀ ਨੇ ਵਿਸਾਖੀ ਦੇ ਪਵਿੱਤਰ ਦਿਹਾੜੇ ਸਮੇਂ ਖੰਡੇ ਦੀ ਪਹੁਲ ਛਕਾ ਕੇ ਜੋਗੇ ਦੀ ਥਾਂ ਜੋਗਾ ਸਿੰਘ ਬਣਾ ਦਿੱਤਾ। ਭਾਈ ਜੋਗਾ ਸਿੰਘ ਨੇ ਘੋੜਸਵਾਰੀ ਸਿੱਖੀ। ਉਸ ਸਮੇਂ ਦੇ ਜੰਗ ਵਿੱਚ ਜਿੰਨੇ ਹਥਿਆਰ ਵਰਤੇ ਜਾਂਦੇ ਸਨ, ਉਹਨਾਂ ਸ਼ਸਤਰਾਂ ਦੇ ਚਲਾਉਣ ਵਿੱਚ ਮੁਹਾਰਤ ਹਾਸਲ ਕੀਤੀ। ਜੋਗਾ ਨੇਕ ਸੇਵਾਦਾਰ ਅਤੇ ਚੰਗਾ ਦਲੇਰ ਸਿਪਾਹੀ ਬਣ ਗਿਆ ਸੀ। ਇਸ ਤੋਂ ਬਿਨਾਂ ਜੋਗਾ ਸਿੰਘ ਨੇ ਗੁਰਮੁਖੀ, ਉਰਦੂ ਤੇ ਫਾਰਸੀ ਭਾਸ਼ਾ ਦੀ ਵੀ ਸਿੱਖਿਆ ਪ੍ਰਾਪਤ ਕਰ ਲਈ ਸੀ।
ਕੁਝ ਸਮੇਂ ਪਿੱਛੋਂ ਜਦ ਜੋਗਾ ਜਵਾਨ ਹੋਇਆ, ਪਿਸ਼ਾਵਰ ਦੀ ਸੰਗਤ ਆਈ। ਸੰਗਤ ਦੇ ਰਾਹੀਂ ਜੋਗਾ ਸਿੰਘ ਦੇ ਮਾਂ-ਬਾਪ ਵੱਲੋਂ ਇੱਕ ਚਿੱਠੀ ਭੇਜੀ ਗਈ। ਉਹ ਚਿੱਠੀ ਸਤਿਗੁਰੂ ਜੀ ਦੇ ਅੱਗੇ ਰੱਖੀ ਗਈ। ਚਿੱਠੀ ਵਿੱਚ ਲਿਖਿਆ ਸੀ, ਕਲਗੀਧਰ ਦਸ਼ਮੇਸ਼ ਪਿਤਾ ਜੀ, ਸੇਵਕਾਂ ਦੀ ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਜੋਗਾ ਸਿੰਘ ਵਾਸਤੇ ਇੱਕ ਸੁਸ਼ੀਲ ਤੇ ਸੁੰਦਰ ਕੰਨਿਆ ਦਾ ਸਾਕ ਆਇਆ ਹੈ। ਸਾਨੂੰ ਜੋਗਾ ਸਿੰਘ ਦਾ ਵਿਆਹ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਆਪ ਕਿਰਪਾਲਤਾ ਕਰੋ ਤੇ ਜੋਗਾ ਸਿੰਘ ਨੂੰ ਇੱਕ ਵਾਰ ਪਿਸ਼ਾਵਰ ਭੇਜ ਦਿਓ। ਸਤਿਗੁਰੂ ਜੀ, ਵਿਆਹ ਹੋਣ ਤੋਂ ਪਿੱਛੋਂ ਜੋਗਾ ਸਿੰਘ ਨੂੰ ਅਸੀਂ ਝਟਪਟ ਹੀ ਆਪ ਜੀ ਦੇ ਕੋਲ ਪਹੁੰਚਾ ਦੇਵਾਂਗੇ। ਅਸਾਂ ਦੀ ਉਮਰ ਵਡੇਰੀ ਹੋ ਚੁੱਕੀ ਹੈ। ਇਹੋ ਖਿਆਲ ਆਉਂਦਾ ਹੈ ਕਿ ਇਸ ਦਾ ਵਿਆਹ ਕਰ ਜਾਈਏ। ਸਵਾਸਾਂ ਦਾ ਕੀ ਪਤਾ ਕਿੰਨਾ ਚਿਰ ਰਹਿਣ ਕਿ ਨਾ ਰਹਿਣ। ਸਤਿਗੁਰੂ ਜੀ ਕਿਰਪਾ ਕਰਨ ਤੇ ਜੋਗਾ ਸਿੰਘ ਨੂੰ ਪਿੰਡ ਪਸ਼ਾਵਰ ਜਲਦੀ ਭੇਜ ਦੇਣ, ਸਾਡੀ ਇਹੋ ਬੇਨਤੀ ਵਾਰ-ਵਾਰ ਹੈ। ਸਤਿਗੁਰੂ ਜੀ ਨੇ ਜਦੋਂ ਚਿੱਠੀ ਵਾਚੀ ਤਾਂ ਉਹਨਾਂ ਨੇ ਭਾਈ ਜੋਗਾ ਸਿੰਘ ਨੂੰ ਆਪਣੇ ਕੋਲ ਬੁਲਾਇਆ। ਕੋਲ ਬੁਲਾ ਕੇ ਬਚਨ ਕੀਤਾ, ਜੋਗਾ ਸਿੰਘ, ਭਾਈ ਤੁਸਾਂ ਦੇ ਮਾਤਾ-ਪਿਤਾ ਨੇ ਚਿੱਠੀ ਭੇਜੀ ਹੈ। ਤਾਂ ਜੋਗਾ ਸਿੰਘ ਕਹਿਣ ਲੱਗਾ, ਪਿਤਾ ਜੀ, ਇਹ ਦਰ ਛੱਡ ਕੇ ਕਿਤੇ ਜਾਣ ਨੂੰ ਚਿੱਤ ਨਹੀਂ ਕਰਦਾ। ਆਪਣੇ ਚਰਨਾਂ ਵਿੱਚ ਹੀ ਮੈਨੂੰ ਰੱਖੋ, ਮੈਂ ਕੀ ਲੈਣਾ ਹੈ ਘਰ ਜਾ ਕੇ। ਗੁਰੂ ਜੀ ਨੇ ਕਿਹਾ, ਤੇਰੇ ਪਿਤਾ ਜੀ ਨੇ ਚਿੱਠੀ ਵਿੱਚ ਲਿਖਿਆ ਹੈ ਕਿ ਉਹ ਤੇਰਾ ਵਿਆਹ ਕਰਨਾ ਚਾਹੁੰਦੇ ਹਨ। ਬੇਟਾ, ਮਾਂ-ਬਾਪ ਦੇ ਆਖੇ ਲੱਗਣਾ ਚਾਹੀਦਾ ਹੈ। ਉਹਨਾਂ ਦੇ ਮਨ ਦੀ ਮੁਰਾਦ ਵੀ ਪੂਰੀ ਕਰਕੇ ਖੁਸ਼ੀਆਂ ਹਾਸਲ ਕਰਨੀਆਂ ਚਾਹੀਦੀਆਂ ਹਨ। ਭਾਈ ਜੋਗਾ ਸਿੰਘ ਨੇ ਉੱਤਰ ਦਿੱਤਾ, ਪਿਤਾ ਜੀ, ਹੁਕਮ ਤਾਂ ਮੈਂ ਤੁਹਾਡਾ ਮੰਨ ਲੈਂਦਾ ਹਾਂ, ਪਰ ਮੇਰਾ ਚਿੱਤ ਇੱਥੋਂ ਜਾਣ ਨੂੰ ਨਹੀਂ ਕਰਦਾ। ਤਨ ਮਨ ਸਭ ਆਪ ਦੇ ਚਰਨਾਂ ਵਿੱਚ ਰੱਖਣਾ ਚਾਹੁੰਦਾ ਹਾਂ। ਇਹ ਅਨੰਦਪੁਰ ਸੱਚਮੁੱਚ ਹੀ ਸਵਰਗਪੁਰੀ ਹੈ ਤੇ ਇਹ ਬਹੁਤ ਹੀ ਆਨੰਦ ਭਰਪੂਰ ਹੈ। ਭਾਈ ਜੋਗਾ ਸਿੰਘ ਦੇ ਬਚਨ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਜਦੋਂ ਸਾਨੂੰ ਤੇਰੀ ਲੋੜ ਪਵੇਗੀ, ਉਸ ਵੇਲੇ ਅਸੀਂ ਤੈਨੂੰ ਇੱਕ ਚਿੱਠੀ ਭੇਜਾਂਗੇ। ਚਿੱਠੀ ਪੜ੍ਹਦੇ ਸਾਰ ਹੀ ਤੂੰ ਸਾਡੇ ਕੋਲ ਆ ਜਾਣਾ। ਭਾਈ ਜੋਗਾ ਸਿੰਘ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਪਿਸ਼ਾਵਰ ਦੀ ਸੰਗਤ ਨਾਲ ਵਾਪਸ ਆਪਣੇ ਘਰ ਨੂੰ ਤੁਰ ਪਿਆ। ਜੋਗਾ ਸਿੰਘ ਨੂੰ ਆਪਣੇ ਪੂਰਨ ਸਿੱਖ ਹੋਣ ਦਾ ਬਹੁਤ ਗੁਮਾਨ ਸੀ, ਕਿਉਂਕਿ ਗੁਰੂ ਜੀ ਉਸ ਨੂੰ ਪੁੱਤਰਾਂ ਵਾਂਗ ਪਿਆਰ ਕਰਦੇ ਸਨ ਤੇ ਇਸ ਤੋਂ ਬਿਨਾਂ ਗੁਰੂ ਘਰ ਦੇ ਸਾਰੇ ਕੰਮਕਾਰ ਦੀ ਸੇਵਾ ਵੀ ਉਸੇ ਕੋਲ ਸੀ। ਜੋਗਾ ਸਿੰਘ ਪਿਸ਼ੌਰ ਜਾਂਦੇ ਹੋਏ ਮਨ ਵਿੱਚ ਇਹ ਸੋਚਣ ਲੱਗਾ ਕਿ ਜੋ ਸੇਵਾ ਮੈਂ ਕਰਦਾ ਹਾਂ, ਉਹ ਹੁਣ ਕੌਣ ਕਰਿਆ ਕਰੇਗਾ। ਇਸ ਵਾਸਤੇ ਗੁਰੂ ਸਾਹਿਬ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਪਰਖਣ ਲਈ ਇੱਕ ਸਿੱਖ ਨੂੰ ਸਮਝਾ ਕੇ ਭੇਜ ਦਿੱਤਾ ਕਿ ਜਿਸ ਵੇਲੇ ਜੋਗਾ ਸਿੰਘ ਤਿੰਨ ਲਾਵਾਂ ਲੈ ਲਵੇ ਤਾਂ ਉਸ ਵੇਲੇ ਇਹ ਸਾਡਾ ਹੁਕਮਨਾਮਾ ਉਸ ਦੇ ਹੱਥ ਫੜਾ ਦੇਣਾ। ਉਧਰ ਜੋਗਾ ਸਿੰਘ ਸੰਗ ਦੇ ਨਾਲ ਪੰਧ ਖਤਮ ਕਰਕੇ ਪਿਸ਼ਾਵਰ ਆ ਪੁੱਜਿਆ। ਪੁੱਤਰ ਨੂੰ ਘਰ ਆਇਆ ਦੇਖ ਕੇ ਉਸ ਦੇ ਮਾਂ-ਬਾਪ ਤੇ ਰਿਸ਼ਤੇਦਾਰ ਬਹੁਤ ਖੁਸ਼ ਹੋਏ। ਉਹਨਾਂ ਨੇ ਛੇਤੀ ਹੀ ਵਿਆਹ ਦੀ ਤਿਆਰੀ ਕਰ ਦਿੱਤੀ। ਜੰਝ ਉਸੇ ਸ਼ਹਿਰ ਵਿੱਚ ਹੀ ਜਾਣੀ ਸੀ। ਜੋਗਾ ਸਿੰਘ ਨੂੰ ਸੁੰਦਰ ਵਸਤਰ ਪਹਿਨਾਏ ਗਏ ਤੇ ਘੋੜੀ ਉੱਤੇ ਚੜ੍ਹਾ ਕੇ ਜੰਝ ਤੁਰ ਪਈ। ਆਤਿਸ਼ਬਾਜ਼ੀ ਤੇ ਵਾਜਿਆਂ ਦੀ ਗੂੰਜ ਵਿੱਚ ਬਰਾਤ ਅਗਲੇ ਘਰ ਪਹੁੰਚ ਗਈ। ਕੁੜੀ ਵਾਲਿਆਂ ਨੇ ਪਿਆਰ ਤੇ ਰੀਝਾਂ ਚਾਵਾਂ ਨਾਲ ਸਤਿਕਾਰ ਕੀਤਾ। ਅਗਲੇ ਦਿਨ ਤੜਕੇ ਹੀ ਫੇਰਿਆਂ ਦਾ ਸਮਾਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਲਾੜੇ ਲਾੜੀ ਨੂੰ ਬਿਠਾਇਆ ਗਿਆ। ਗੁਰੂ ਜਸ ਕਰਨ ਵਾਲੇ ਰਾਗੀਆਂ ਨੇ ਕੀਰਤਨ ਕੀਤਾ ਤੇ ਲਾਵਾਂ ਪੜ੍ਹਨੀਆਂ ਸ਼ੁਰੂ ਹੋ ਗਈਆਂ। ਗੁਰੂ ਜੀ ਦਾ ਭੇਜਿਆ ਸਿੱਖ ਸਭ ਕਾਰਜ ਦੇਖਦਾ ਰਿਹਾ। ਜਦ ਤਿੰਨ ਲਾਵਾਂ ਪੜ੍ਹ ਹੋ ਗਈਆਂ, ਚੌਥੀ ਲਾਮ ਸ਼ੁਰੂ ਹੋਣ ਉਪਰੰਤ ਲਾੜੇ ਨੇ ਮੱਥਾ ਟੇਕਿਆ। ਲਾੜੀ ਅਜੇ ਮੱਥਾ ਟੇਕ ਹੀ ਰਹੀ ਸੀ, ਉਸ ਸਮੇਂ ਗੁਰੂ ਜੀ ਦੇ ਭੇਜੇ ਸਿੱਖ ਨੇ ਅੱਗੇ ਵਧ ਕੇ ਸਤਿਗੁਰੂ ਜੀ ਦਾ ਹੁਕਮਨਾਮਾ ਭਾਈ ਜੋਗਾ ਸਿੰਘ ਦੇ ਹੱਥ ਫੜਾਇਆ। ਜੋਗਾ ਸਿੰਘ ਜੀ ਉੱਥੇ ਹੀ ਰੁਕ ਗਏ ਤੇ ਕਾਹਲੀ ਨਾਲ ਉਸ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ ਕਿ ਜਿਸ ਵੇਲੇ ਤੈਨੂੰ ਮੇਰਾ ਹੁਕਮਨਾਮਾ ਮਿਲੇ, ਤੂੰ ਉਸੇ ਵੇਲੇ ਹੀ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ ਪੈਣਾ, ਕੋਈ ਵੀ ਦੇਰ ਨਹੀਂ ਕਰਨੀ। ਸਿੱਖ ਵੱਲੋਂ ਹੁਕਮਨਾਮੇ ਨੂੰ ਪੜ੍ਹ ਕੇ ਭਾਈ ਜੋਗੇ ਸਿੰਘ ਨੇ ਪੱਲਾ ਛੱਡ ਦਿੱਤਾ ਤੇ ਕਿਹਾ, ਮੈਂ ਚੱਲਿਆ ਹਾਂ, ਹੁਣ ਮੈਂ ਰੁਕ ਨਹੀਂ ਸਕਦਾ, ਮੇਰੇ ਸਤਿਗੁਰ ਜੀ ਦਾ ਹੁਕਮ ਹੈ। ਇਹ ਅਜੀਬ ਸਥਿਤੀ ਵੇਖ ਕੇ ਮਾਂ-ਬਾਪ, ਭੈਣ-ਭਾਈ, ਰਿਸ਼ਤੇਦਾਰ, ਸਹੁਰੇ ਤੇ ਰਾਗੀ ਵਿਦਵਾਨ ਸਾਰੇ ਹੀ ਹੈਰਾਨ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਸਿਰਫ ਪੰਜ ਸੱਤ ਮਿੰਟ ਲੱਗਣਗੇ, ਬਾਕੀ ਦੀ ਇੱਕ ਲਾਮ ਤੇ ਅਰਦਾਸ ਪਿੱਛੋਂ ਭਾਵੇਂ ਚਲੇ ਜਾਣਾ, ਇੰਨੀ ਦੇਰ ਨਾਲ ਗੁਰੂ ਜੀ ਨਾਰਾਜ਼ ਨਹੀਂ ਹੋਣਗੇ। ਪਰ ਭਾਈ ਜੋਗਾ ਸਿੰਘ ਨਾ ਰੁਕਿਆ। ਆਖਰ ਘਰਦਿਆਂ ਨੇ ਉਸ ਦੀ ਕਿਰਪਾਨ ਰੱਖ ਲਈ। ਮਗਰੋਂ ਉਸ ਦੇ ਪੱਲੇ ਤੇ ਕਿਰਪਾਨ ਨਾਲ ਬਾਕੀ ਦੀ ਲਾਮ ਪੜ੍ਹ ਕੇ ਆਨੰਦ ਕਾਰਜ ਦੀ ਰਸਮ ਪੂਰੀ ਕਰ ਦਿੱਤੀ। ਉਸ ਦੀ ਬਣੀ ਪਤਨੀ ਵੀ ਹੈਰਾਨ ਹੋਈ। ਸਭ ਨੇ ਆਖਿਆ, ਕੈਸਾ ਪਿਆਰ ਹੈ ਗੁਰੂ ਜੀ ਦੇ ਨਾਲ ਜੋਗੇ ਦਾ। ਭਾਈ ਜੋਗਾ ਸਿੰਘ ਇੰਨੇ ਨੂੰ ਪਿਸ਼ਾਵਰ ਦੀਆਂ ਬਾਹਰਲੀਆਂ ਆਬਾਦੀਆਂ ਵੀ ਟੱਪ ਚੁੱਕਿਆ ਸੀ। ਉਹ ਤਾਂ ਘੜੀਓਂ ਕੋਹ ਕਰਨ ਤੇ ਤੁਲਿਆ ਹੋਇਆ ਸੀ। ਪਿਸ਼ੌਰ ਚੱਲ ਕੇ ਰਾਵਲਪਿੰਡੀ, ਰਾਵਲਪਿੰਡੀ ਤੋਂ ਲਾਹੌਰ ਅਤੇ ਉੱਥੋਂ ਭਾਈ ਜੋਗਾ ਸਿੰਘ ਸ੍ਰੀ ਅੰਮ੍ਰਿਤਸਰ ਆਣ ਪੁੱਜੇ। ਆਪਣੇ ਪਿਆਰੇ ਸਤਿਗੁਰੂ ਜੀ ਨੂੰ ਮਿਲਣ ਦੀ ਤੜਪ ਹਿਰਦੇ ਵਿੱਚ ਸੀ ਤੇ ਹੁਕਮ ਦੀ ਪਾਲਣਾ ਪੂਰੀ ਕਰਨ ਦੀ ਸੱਧਰ ਸੀ।
ਰਾਹ ਵਿੱਚ ਜੋਗਾ ਸਿੰਘ ਨੂੰ ਹੰਕਾਰ ਹੋ ਗਿਆ ਕਿ ਮੇਰੇ ਵਰਗਾ ਸਿਦਕੀ ਸਿੱਖ ਗੁਰੂ ਦੇ ਘਰ ਹੋਰ ਕੋਈ ਨਹੀਂ ਹੋ ਸਕਦਾ, ਜੋ ਆਪਣੀਆਂ ਹੀ ਲਾਵਾਂ ਛੱਡ ਕੇ ਗੁਰੂ ਜੀ ਵੱਲ ਤੁਰ ਪਿਆ ਹੋਵੇ। ਜਦੋਂ ਜੋਗਾ ਸਿੰਘ ਹੁਸ਼ਿਆਰਪੁਰ ਪਹੁੰਚਿਆ ਤਾਂ ਸ਼ਾਮ ਦਾ ਵੇਲਾ ਹੋ ਚੁੱਕਿਆ ਸੀ ਤੇ ਰਾਤ ਕੱਟ ਕੇ ਸਵੇਰੇ ਤੜਕੇ ਹੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚਣ ਦਾ ਇਰਾਦਾ ਬਣਾਇਆ ਤੇ ਇੱਥੋਂ ਦੀ ਇੱਕ ਮੁੱਖ ਸਰਾਂ, ਜਿਸ ਦਾ ਨਾਮ ਮੁਗਲਾਂ ਦੀ ਸਰਾਂ ਮਸ਼ਹੂਰ ਸੀ, ਜਿਸ ਵਿੱਚ ਭਾਈ ਜੋਗਾ ਸਿੰਘ ਜੀ ਨੇ ਠਹਿਰਾਓ ਕੀਤਾ। ਮਗਰੋਂ ਸ਼ਹਿਰ ਘੁੰਮਣ ਦੇ ਇਰਾਦੇ ਨਾਲ ਭਾਈ ਜੋਗਾ ਸਿੰਘ ਚੱਲ ਪਿਆ। ਜਿਸ ਬਾਜ਼ਾਰ ਦੇ ਵਿੱਚ ਲੰਘਣ ਲੱਗਾ, ਉਹ ਵੇਸਵਾਵਾਂ ਦਾ ਬਾਜ਼ਾਰ ਸੀ। ਰੂਪ ਮਾਇਆ ਹੀ ਮਰਦ ਨੂੰ ਭੁਲਾ ਦਿੰਦੀ ਹੈ। ਇਹਦੀ ਖਿੱਚ ਤੋਂ ਬਚਣਾ ਅਸੰਭਵ ਹੈ। ਬਚਦਾ ਉਹੀ ਹੈ ਜਿਸ ਨੂੰ ਸੱਚਾ ਸਤਿਗੁਰ ਆਪ ਰੱਖੇ। ਉਸ ਬਾਜ਼ਾਰ ਵਿੱਚ ਇੱਕ ਅਤਿਅੰਤ ਸੁੰਦਰ ਵੇਸਵਾ ਸੀ। ਉਸ ਦੀ ਮਨਮੋਹਣੀ ਸੂਰਤ ਨੂੰ ਦੇਖ ਕੇ ਮਰਦ ਦੰਗ ਰਹਿ ਜਾਂਦੇ ਸਨ। ਉਸਨੇ ਆਵਾਜ਼ ਦੇ ਕੇ ਜੋਗਾ ਸਿੰਘ ਨੂੰ ਰੋਕਿਆ, ਹੱਥ ਨਾਲ ਇਸ਼ਾਰਾ ਕੀਤਾ। ਜੋਗਾ ਸਿੰਘ ਉਸ ਦੇ ਨੈਣਾਂ ਦੇ ਜਾਲ ਵਿੱਚ ਫਸ ਗਿਆ। ਪੈਰ ਅੱਗੇ ਨਾ ਤੁਰੇ, ਅੱਖਾਂ ਪਾੜ ਕੇ ਉਸ ਸੁੰਦਰੀ ਵੱਲ ਵੇਖਣ ਲੱਗ ਪਿਆ। ਪਰ ਛੇਤੀ ਹੀ ਖਿਆਲ ਆਇਆ ਕਿ ਉਹ ਗੁਰੂ ਦਾ ਸਿੱਖ ਹੈ। ਉਸ ਦੇ ਤੇੜ ਕਛਹਿਰਾ, ਹੱਥ ਕੜਾ ਤੇ ਸਿਰ ਉੱਤੇ ਦਸਤਾਰ ਹੈ। ਜੇ ਕੋਈ ਉਸ ਨੂੰ ਵੇਖੇਗਾ ਤਾਂ ਕੀ ਆਖੇਗਾ? ਇਹ ਵਿਚਾਰ ਕੇ ਦਸ ਕੁ ਕਦਮ ਅੱਗੇ ਗਿਆ, ਪਰ ਫਿਰ ਖਲੋ ਗਿਆ। ਉਸ ਨੂੰ ਗੁਰੂ ਤੇ ਗੁਰੂ ਦਾ ਹੁਕਮਨਾਮਾ ਭੁੱਲ ਗਿਆ। ਕਰਤੇ ਦੀ ਖੇਡ, ਕਿਤੇ ਕੱਚ ਕੋਲ ਵਰਗੀ ਸੁੰਦਰ ਇਸਤਰੀ ਨੂੰ ਛੱਡ ਕੇ ਨੱਸ ਆਇਆ। ਉਸ ਨਾਲ ਪੂਰੀਆਂ ਲਾਵਾਂ ਵੀ ਨਾ ਲਈਆਂ, ਪਰ ਵੇਸਵਾ ਦੇ ਰੂਪ ਜਾਲ ਵਿੱਚ ਫਸ ਗਿਆ। ਘਰ ਛੱਡੀ ਇਸਤਰੀ ਦੇਵੀ ਤੇ ਧਰਮ ਸੀ। ਉਸ ਦਾ ਮੇਲ ਤੇ ਵੇਸਵਾ ਦਾ ਮੇਲ ਜ਼ਮੀਨ ਅਸਮਾਨ ਦਾ ਫਰਕ ਸੀ। ਭਾਈ ਜੋਗਾ ਸਿੰਘ ਅੱਗੇ ਚੱਲ ਪਿਆ। ਉਸ ਸਮੇਂ ਹੁਸ਼ਿਆਰਪੁਰ ਦੇ ਮੱਧ ਭਾਗ ਵਿੱਚ ਸਿਰਫ ਤਿੰਨ ਮੁਹੱਲੇ ਹੀ ਹੁੰਦੇ ਸਨ। ਸ਼ਹਿਰ ਦੇ ਬਾਜ਼ਾਰ ਘੁੰਮਦੇ-ਘੁੰਮਦੇ ਉਸ ਨੂੰ ਇੱਕ ਪੁਰਾਣਾ ਮਿੱਤਰ ਮਿਲ ਗਿਆ, ਜੋ ਕਿ ਵਹਿੰਗੀ ਵਿੱਚ ਘੁੰਗਣੀਆਂ ਵੇਚ ਰਿਹਾ ਸੀ, ਕਿਉਂਕਿ ਭਾਈ ਜੋਗਾ ਸਿੰਘ ਦੇ ਪਿਤਾ ਵੀ ਪਿਸ਼ਾਵਰ ਵਿੱਚ ਇਹੋ ਕੰਮ ਕਰਦੇ ਸੀ ਤੇ ਉਹ ਆਪ ਵੀ ਜਦੋਂ ਕਦੀ ਪਿਸ਼ਾਵਰ ਘਰ ਨੂੰ ਜਾਂਦਾ ਸੀ ਤਾਂ ਉੱਥੋਂ ਵਹਿੰਗੀ ਵਿੱਚ ਭੁੱਜੇ ਛੋਲੇ ਵੇਚਦਾ ਹੁੰਦਾ ਸੀ। ਉਸ ਮਿੱਤਰ ਨੇ ਬੜੀ ਅਚਰਜਾ ਨਾਲ ਪੁੱਛਿਆ, "ਜੋਗਾ ਸਿਆਂ, ਤੂੰ ਇੱਥੇ? ਮੈਂ ਸੁਣਿਆ ਸੀ ਤੇਰਾ ਵਿਆਹ ਹੋ ਰਿਹਾ ਹੈ, ਪਰ ਤੂੰ ਇੱਥੇ ਕਿਵੇਂ?" ਅੱਗੋਂ ਭਾਈ ਜੋਗਾ ਨੇ ਪਿਸ਼ਾਵਰ ਤੋਂ ਸ੍ਰੀ ਅਨੰਦਪੁਰ ਸਾਹਿਬ ਜਾਣ ਦੀ ਤੇ ਗੁਰੂ ਜੀ ਦੇ ਹੁਕਮਨਾਮੇ ਦੀ ਸਾਰੀ ਵਾਰਤਾ ਸੁਣਾ ਦਿੱਤੀ। ਇਹ ਸੁਣ ਕੇ ਉਸ ਮਿੱਤਰ ਨੇ ਕਿਹਾ, "ਵਾਹ ਬਈ ਵਾਹ, ਤੇਰੇ ਜਿਹਾ ਸਿੱਖ ਗੁਰੂ ਘਰ ਵਿੱਚ ਹੋਰ ਕੌਣ ਹੋ ਸਕਦਾ ਹੈ?
ਜੋ ਕਿ ਲਾਵਾਂ ਵਿੱਚੇ ਛੱਡ ਕੇ ਗੁਰੂ ਜੀ ਦੇ ਹੁਕਮ ਵਿੱਚ ਚੱਲ ਪਿਆ ਹੋਵੇ। ਇਸ ਤਰ੍ਹਾਂ ਉਸਨੇ ਭਾਈ ਜੋਗੇ ਦੀ ਕਾਫ਼ੀ ਸਿਫ਼ਤ ਸਲਾਹ ਕੀਤੀ ਤੇ ਵਡਿਆਈਆਂ ਕਰਦਾ ਹੋਇਆ ਆਪਣੇ ਰਾਹ ਤੁਰ ਪਿਆ। ਭਾਈ ਜੋਗਾ ਸਿੰਘ ਦੇ ਮਨ ਵਿੱਚ ਤਾਂ ਪਹਿਲਾਂ ਤੋਂ ਹੀ ਗੁਰੂ ਜੀ ਦਾ ਅਨੰਨ ਸਿੱਖ ਹੋਣ ਦਾ ਹੰਕਾਰ ਪੈਦਾ ਹੋ ਗਿਆ ਸੀ। ਦੂਜਾ ਆਪਣੇ ਮਿੱਤਰ ਪਾਸੋਂ ਆਪਣੀ ਹੋਰ ਵਡਿਆਈ ਸੁਣ ਕੇ ਉਸ ਦੇ ਮਨ ਵਿੱਚ ਹੋਰ ਵੀ ਜ਼ਿਆਦਾ ਹੰਕਾਰ ਪੈਦਾ ਹੋ ਗਿਆ ਸੀ ਕਿ ਉਸ ਜਿਹਾ ਕੋਈ ਹੋਰ ਸਿੱਖ ਨਹੀਂ ਹੋ ਸਕਦਾ। ਜੋਗਾ ਸਿੰਘ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਰਸਤਾ ਭੁੱਲ ਗਿਆ। ਉਹ ਸ਼ਹਿਰ ਤੋਂ ਬਾਹਰ ਜਾ ਬੈਠਾ, ਇਸ ਉਡੀਕ ਵਿੱਚ ਕਿ ਹਨੇਰਾ ਹੋਣ ਉਪਰੰਤ ਉਹ ਵੇਸਵਾ ਦੇ ਕੋਠੇ ਉੱਤੇ ਜਾਵੇਗਾ। ਇੱਥੇ ਆ ਕੇ ਗੁਰੂ ਦਾ ਸਿੱਖ ਡੋਲ ਗਿਆ। ਸੱਚਾ ਗੁਰੂ ਆਪਣੇ ਸਿੱਖ ਦੀ ਰੱਖਿਆ ਆਪ ਕਰਦਾ ਹੈ, ਕਿਉਂਕਿ ਗੁਰੂ ਜੀ ਨੇ ਜੋਗਾ ਸਿੰਘ ਨੂੰ ਬਚਨ ਵਿੱਚ ਕਹਿ ਦਿੱਤਾ ਸੀ ਕਿ ਜੋਗਿਆ, ਜੇ ਤੂੰ ਗੁਰੂ ਜੋਗਾ ਹੈ ਤਾਂ ਅੱਜ ਤੋਂ ਗੁਰੂ ਤੇਰੇ ਜੋਗਾ ਹੋਇਆ। ਅੱਜ ਉਹ ਘੜੀ ਆ ਗਈ ਸੀ ਜਦੋਂ ਗੁਰੂ ਆਪਣੇ ਸਿੱਖ ਦੀ ਰਾਖੀ ਕਰੇ। ਚੋਜੀ ਪ੍ਰੀਤਮ ਨੂੰ ਪਤਾ ਲੱਗ ਗਿਆ ਤੇ ਗੁਰੂ ਆਪ ਆਪਣੇ ਸਿੱਖ ਨੂੰ ਬਚਾਉਣ ਆ ਗਿਆ। ਗੁਰੂ ਜੀ ਇੱਕ ਸੰਤਰੀ ਦਾ ਰੂਪ ਧਾਰ ਕੇ ਵੇਸਵਾ ਦੀਆਂ ਪੌੜੀਆਂ ਅੱਗੇ ਜਾ ਖਲੋਤੇ। ਰਾਤ ਦਾ ਸਮਾਂ ਹੋ ਗਿਆ ਸੀ ਤੇ ਚਾਰੇ ਪਾਸੇ ਹਨੇਰਾ ਪਸਰਨ ਲੱਗਾ। ਜੋਗਾ ਸਿੰਘ ਬਾਜ਼ਾਰ ਵੱਲ ਮੁੜਿਆ। ਲੋਕ ਅਜੇ ਵੀ ਬਾਜ਼ਾਰ ਵਿੱਚ ਘੁੰਮ ਰਹੇ ਸਨ। ਉਹ ਵੇਸਵਾ ਦੇ ਕੋਠੇ ਹੇਠ ਆ ਗਿਆ ਤਾਂ ਅੰਤਰਜਾਮੀ ਗੁਰੂ ਜੀ ਆਪਣੇ ਬਿਰਧ ਤੇ ਸਿੱਖ ਦੀ ਲਾਜ ਰੱਖਣ ਵਾਸਤੇ ਸੰਤਰੀ ਦਾ ਰੂਪ ਧਾਰ ਕੇ ਉਸ ਵੇਸਵਾ ਦੇ ਬੂਹੇ ਅੱਗੇ ਆ ਖਲੋਤੇ। ਜੋਗਾ ਸਿੰਘ ਨੂੰ ਝਿੜਕ ਕੇ ਬੋਲੇ, ਤੂੰ ਕਿਉਂ ਅੱਗੇ ਮੂੰਹ ਚੁੱਕੀ ਆਉਂਦਾ ਹੈ? ਇਹ ਗੱਲ ਸੁਣ ਕੇ ਜੋਗਾ ਸਿੰਘ ਮੁੜ ਤਾਂ ਪਿਆ, ਪਰ ਕਾਮ ਵਸ ਹੋ ਕੇ ਰੁਕ ਨਾ ਸਕਿਆ। ਫਿਰ ਵੇਸਵਾ ਦੇ ਬੂਹੇ ਅੱਗਿਓਂ ਆਇਆ ਤਾਂ ਸੰਤਰੀ ਨੂੰ ਖੜ੍ਹਾ ਦੇਖ ਕੇ ਮੁੜ ਗਿਆ। ਘਰੋਂ ਤੁਰਨ ਵੇਲੇ ਪਤਨੀ ਦਾ ਮੂੰਹ ਹੀ ਦੇਖ ਲੈਂਦਾ ਤਾਂ ਚੰਗਾ ਸੀ। ਸੰਤਰੀ ਬਣੇ ਗੁਰੂ ਜੀ ਬੋਲੇ, ਮੈਨੂੰ ਕੀ ਪਤਾ, ਮੈਨੂੰ ਹੁਕਮ ਹੈ ਕਿ ਉੱਪਰ ਕਿਸੇ ਨੂੰ ਨਹੀਂ ਜਾਣ ਦੇਣਾ। ਤੂੰ ਕੌਣ ਹੈ? ਸੰਤਰੀ ਬਣੇ ਗੁਰੂ ਨੇ ਉੱਤਰ ਦਿੱਤਾ ਤੇ ਪੁੱਛਿਆ, ਮੈਂ ਕੋਈ ਵੀ ਹੋਵਾਂ, ਇਸ ਨਾਲ ਤੈਨੂੰ ਕੀ? ਮੈਨੂੰ ਹੁਕਮ ਹੈ ਕਿ ਉੱਪਰ ਕਿਸੇ ਨੂੰ ਜਾਣ ਨਹੀਂ ਦੇਣਾ। ਤੂੰ ਕੌਣ ਹੈ? ਰਾਤ ਤੇਰਾ ਦਾਅ ਨਹੀਂ ਲੱਗਣਾ। ਤੂੰ ਤਾਂ ਸਿਆਣਾ ਤੇ ਸਾਊ ਜਿਹਾ ਜਾਪਦਾ ਏਂ। ਕੀ ਲੱਭੇਗਾ ਇਸ ਮਾੜੇ ਕੰਮਾਂ ਵਿੱਚੋਂ ਤੈਨੂੰ? ਜਾ ਚਲਿਆ ਜਾ। ਸੰਤਰੀ ਨੇ ਬੜੇ ਗੁੱਸੇ ਤੇ ਤਾਅਨੇ ਦੇ ਲਹਿਜੇ ਵਿੱਚ ਆਖਿਆ। ਪਰ ਜੋਗਾ ਸਿੰਘ ਦਾ ਮਨ ਅਡੋਲ ਚੁੱਕਿਆ ਸੀ। ਉਹ ਤਾਂ ਵਾਸਨਾ ਵਿੱਚ ਅੰਨ੍ਹਾ ਹੋ ਗਿਆ ਸੀ। ਰਾਤ ਨਿਕਲਦੀ ਜਾ ਰਹੀ ਸੀ। ਜੋਗਾ ਸਿੰਘ ਫਿਰ ਆ ਗਿਆ। ਸੰਤਰੀ ਬਣੇ ਗੁਰੂ ਜੀ ਨੇ ਗੁੱਸੇ ਤੇ ਗਰਜਵੀਂ ਆਵਾਜ਼ ਵਿੱਚ ਆਖਿਆ, ਜਾ ਦੂਰ ਹੋ ਜਾ। ਸਿੱਖਾ, ਤੇਰੀ ਬੁੱਧ ਕਿਉਂ ਮਾਰੀ ਗਈ ਹੈ? ਅੰਮ੍ਰਿਤ ਵੇਲਾ ਹੋ ਗਿਆ ਹੈ, ਇਸ਼ਨਾਨ ਦਾ ਸਮਾਂ ਹੈ। ਇਸ਼ਨਾਨ ਕਰਕੇ ਗੁਰੂ ਦੀ ਬਾਣੀ ਪੜ੍ਹ। ਇੱਥੇ ਨਰਕ ਵਿੱਚ ਪੈਰ ਕਿਉਂ ਰੱਖਣ ਲੱਗਾ ਹੈ? ਘੜੀ ਮੁੜੀ ਆਈ ਜਾਂਦਾ ਹੈ। ਅਸੀਂ ਤੈਨੂੰ ਪਿੱਛੇ ਮੋੜ ਰਹੇ ਹਾਂ। ਇੱਥੇ ਜੋ ਕੋਈ ਵੀ ਆਇਆ ਹੈ, ਸੋ ਗਲ ਜਾਂਦਾ ਹੈ।
ਇਹ ਬਚਨ ਸੁਣ ਕੇ ਭਾਈ ਜੋਗਾ ਸਿੰਘ ਨੂੰ ਝਟਪਟ ਗਿਆਨ ਹੋ ਗਿਆ। ਆਪਣੇ ਮਨ ਨੂੰ ਫਿਟਕਾਰਾਂ ਦਿੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਵੱਲ ਨੱਠ ਪਿਆ। ਉਸ ਵੇਲੇ ਦਿਨ ਚੜ੍ਹ ਪਿਆ ਸੀ। ਦਰਿਆ ਸਤਲੁਜ ਦੇ ਕਿਨਾਰੇ ਪੁੱਜਾ ਤਾਂ ਗੁਰੂ ਕੀ ਨਗਰੀ ਨਜ਼ਰ ਆਈ, ਤਾਂ ਉਸਨੇ ਬੇੜੀ ਨੂੰ ਵੀ ਨਾ ਉਡੀਕਿਆ ਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਉਸ ਨੂੰ ਕਾਹਲ ਸੀ ਕਿ ਛੇਤੀ ਹੀ ਅਨੰਦਪੁਰ ਸਾਹਿਬ ਪਹੁੰਚ ਜਾਵਾਂ। ਭਾਈ ਜੋਗਾ ਸਿੰਘ ਅਨੰਦਪੁਰ ਸਾਹਿਬ ਪਹੁੰਚ ਗਿਆ, ਪਰ ਡਰ ਤੇ ਸ਼ਰਮ ਨੇ ਉਸ ਦੀ ਮਾਨਸਿਕ ਦਸ਼ਾ ਵਿਗਾੜ ਦਿੱਤੀ ਸੀ। ਉਹ ਡਰਦੇ ਡਰਦੇ ਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚਿਆ। ਉਸ ਨੇ ਦੇਖਿਆ ਹੈ ਕਿ ਅੰਮ੍ਰਿਤ ਵੇਲੇ ਦਾ ਦੀਵਾਨ ਲੱਗਾ ਹੋਇਆ ਹੈ ਤੇ ਰਾਗੀ ਸਿੰਘ ਵਾਰ ਸ੍ਰੀ ਆਸਾ ਜੀ ਦਾ ਕੀਰਤਨ ਕਰ ਚੁੱਕੇ ਹਨ। ਭਾਈ ਜੋਗਾ ਸਿੰਘ ਗੁਰੂ ਜੀ ਨੂੰ ਮੱਥਾ ਟੇਕ ਕੇ ਬੈਠ ਗਿਆ। ਕੋਲ ਹੀ ਭਾਈ ਨੰਦ ਲਾਲ ਜੀ ਤੇ ਹੋਰ ਗੁਰਸਿੱਖ ਹਾਜ਼ਰ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੇਤਰ ਬੰਦ ਹਨ ਤੇ ਉਹਨਾਂ ਨੇ ਨੀਂਦ ਦਾ ਝੋਕਾ ਲਿਆ। ਇਹ ਸਭ ਦੇਖ ਕੇ ਭਾਈ ਜੋਗਾ ਸਿੰਘ ਹੈਰਾਨ ਹੋ ਗਿਆ ਕਿ ਮੈਨੂੰ ਪੰਦਰਾਂ ਸਾਲ ਸੇਵਾ ਕਰਦੇ ਹੋ ਗਏ ਨੇ, ਪਰ ਪਹਿਲਾਂ ਕਦੇ ਗੁਰੂ ਜੀ ਨੂੰ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਨੀਂਦ ਨਹੀਂ ਸੀ ਆਈ। ਉਹ ਅਜੇ ਸੋਚ ਹੀ ਰਿਹਾ ਸੀ ਕਿ ਗੁਰੂ ਜੀ ਨੇ ਨੇਤਰ ਖੋਲ੍ਹੇ ਤਾਂ ਭਾਈ ਜੋਗਾ ਸਿੰਘ ਨੇ ਇਸ ਦਾ ਕਾਰਨ ਪੁੱਛਿਆ। ਤਾਂ ਗੁਰੂ ਜੀ ਨੇ ਭਾਈ ਜੋਗਾ ਸਿੰਘ ਵੱਲ ਵੇਖ ਕੇ ਕਿਹਾ, ਵਾਹ ਭਾਈ ਜੋਗਿਆ, ਸਾਰੀ ਰਾਤ ਤਾਂ ਕੰਜਰੀ ਦੇ ਬੂਹੇ ਅੱਗੇ ਖੜ੍ਹਾ ਰਿਹਾ ਤੇ ਹੁਣ ਮੈਨੂੰ ਪੁੱਛਦਾ ਏਂ ਨੀਂਦ ਦਾ ਝੋਕਾ ਕਿਉਂ ਆਇਆ? ਗੁਰੂ ਜੀ ਦੇ ਇਤਨੇ ਬਚਨ ਸੁਣ ਕੇ ਜੋਗਾ ਸਿੰਘ ਸਾਰੇ ਕੌਤਕ ਨੂੰ ਸਮਝ ਗਿਆ ਤੇ ਦੌੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ ਤੇ ਗੁਰੂ ਜੀ ਦੇ ਚਰਨ ਫੜ ਲਏ। ਸ਼ਰਮਿੰਦਾ ਹੋਇਆ ਜੋਗਾ ਸਿੰਘ ਆਪਣਾ ਗੁਨਾਹ ਬਖਸ਼ਾਉਣ ਲਈ ਬੇਨਤੀ ਕਰਨ ਲੱਗਾ ਕਿ ਸੱਚੇ ਪਾਤਸ਼ਾਹ, ਆਪ ਆਦਿ ਜੁਗਾਦਿ ਸੇਵਕਾਂ ਦੀ ਪਰਖ ਕਰਦੇ ਆਏ ਹੋ। ਆਪ ਨੇ ਕਿਰਪਾ ਕਰਕੇ ਮੈਨੂੰ ਨਰਕਾਂ ਦੀ ਅੱਗ ਵਿੱਚੋਂ ਬਚਾ ਲਿਆ ਹੈ। ਭਾਈ ਜੋਗਾ ਸਿੰਘ ਨੇ ਆਪਣੀ ਆਪ ਬੀਤੀ ਸਾਰੀ ਸੰਗਤ ਨੂੰ ਆਪਣੇ ਮੂੰਹੋਂ ਸੁਣਾ ਦਿੱਤੀ ਤੇ ਸਾਰੀ ਸੰਗਤ ਤੋਂ ਮੁਆਫੀ ਮੰਗੀ। ਗੁਰੂ ਜੀ ਨੇ ਜੋਗਾ ਸਿੰਘ ਨੂੰ ਬਖਸ਼ ਦਿੱਤਾ ਤੇ ਸਾਰੀ ਸੰਗਤ ਨੂੰ ਆਖਿਆ, ਭਾਈ ਸਿੱਖੋ। ਗੁਰੂ ਜੀ ਨੇ ਘਰ ਆਏ ਸਿੱਖ ਪੁੱਤਰ ਦੀ ਭੁੱਲ ਨੂੰ ਬਖਸ਼ ਦਿੱਤਾ ਤੇ ਬਚਨ ਕੀਤਾ, ਜੋਗਾ ਸਿੰਘ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਜੋਗਾ ਸਿੰਘ ਨੇ ਗੁਰੂ ਜੀ ਦੇ ਚਰਨ ਫੜ ਲਏ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਭਾਈ ਜੋਗਾ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਹੋਏ। ਉਹਨਾਂ ਦੀ ਯਾਦ ਵਿੱਚ ਪਿਸ਼ਾਵਰ ਵਿੱਚ ਗੁਰਦੁਆਰਾ ਭਾਈ ਜੋਗਾ ਸਿੰਘ ਕਾਇਮ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀ ਰਾਤ ਪਹਿਰਾ ਦਿੰਦਿਆਂ ਹੋਇਆਂ ਆਪਣੇ ਸੱਚੇ ਭਗਤ ਭਾਈ ਜੋਗਾ ਸਿੰਘ ਨੂੰ ਨਰਕ ਵਿੱਚ ਪੈਣ ਤੋਂ ਬਚਾ ਲਿਆ। ਇਤਿਹਾਸ ਦੱਸਦਿਆਂ ਹੋਇਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।